90% ਲੋਕ ਜਦੋਂ ਆਪਣੀ ਜ਼ਿੰਦਗੀ ਦੇ ਐਂਡ ਵਿੱਚ ਆਉਂਦੇ ਆ ਨਾ, ਤਾਂ ਉਹ ਹਮੇਸ਼ਾ ਇੱਕ ਰਿਗਰੈਟ ਫੀਲ ਕਰਦੇ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕੀਤਾ ਜਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਰਿਸਕ ਨਹੀਂ ਲਿੱਤਾ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੁੰਦੇ ਆ ਜੋ ਆਪਣੀ ਲਾਈਫ ਨੂੰ ਇੱਦਾਂ ਹੀ ਵੇਸਟ ਕਰ ਦਿੰਦੇ ਆ, ਆਪਣੇ ਪੋਟੈਂਸ਼ੀਅਲਸ ਨੂੰ ਇੱਦਾਂ ਹੀ ਵੇਸਟ ਕਰ ਦਿੰਦੇ ਆ। ਜੇਕਰ ਉਹ ਸੱਚੀਓ ਮਿਹਨਤ ਕਰਨ ਤਾਂ ਲਾਈਫ ਵਿੱਚ ਬਹੁਤ ਅੱਗੇ ਤੱਕ ਜਾ ਸਕਦੇ ਆ। ਰੱਬ ਨੇ ਦੇਖੋ ਹਰ ਇੱਕ ਬੰਦੇ ਨੂੰ ਇੱਕ ਗੁਣ ਦਿੱਤਾ ਹੁੰਦਾ ਹੈ ਨਾ, ਹਰ ਇੱਕ ਨੂੰ ਇੱਕ ਸਪੈਸ਼ਲ ਚੀਜ਼ ਨਵਾਜ਼ੀ ਹੁੰਦੀ ਹੈ ਪਰਮਾਤਮਾ ਵੱਲੋਂ। ਪਰ ਜੇਕਰ ਬੰਦਾ ਉਸ ਚੀਜ਼ ਦੇ ਪ੍ਰਤੀ ਐਕਸ਼ਨ ਨਹੀਂ ਲੈਂਦਾ ਤਾਂ ਉਹ ਜ਼ਿੰਦਗੀ ਉਹਦੀ ਨਹੀਂ ਬਦਲ ਸਕਦੀ। ਕੋਈ ਵੀ ਚੀਜ਼ ਕਰਨ ਤੋਂ ਪਹਿਲਾਂ ਐਕਸ਼ਨ ਲੈਣਾ ਪੈਂਦਾ ਔਰ ਐਕਸ਼ਨ ਲੈਣ ਤੋਂ ਪਹਿਲਾਂ ਉਸ ਚੀਜ਼ ਨੂੰ ਨਾ ਤੁਹਾਨੂੰ ਆਪਣੇ ਮਾਈਂਡ ਦੇ ਵਿੱਚ ਆਪਣਾ ਮਾਈਂਡ ਸੈੱਟ ਕਰਨਾ ਪੈਂਦਾ, ਆਪਣੇ ਦਿਮਾਗ ਦੇ ਵਿੱਚ ਉਸ ਚੀਜ਼ ਨੂੰ ਐਕਸੈਪਟ ਕਰਨਾ ਪੈਂਦਾ ਕਿ ਮੈਨੇ ਉਹ ਚੀਜ਼ ਕਰਨੀ ਹੈ, ਹੈ ਨਾ? ਪਰ ਆਪਾਂ ਦੇਖੋ ਕਰ ਸਭ ਕੁਝ ਸਕਦੇ ਹਾਂ, ਬਟ ਆਪਾਂ ਕੁਝ ਕਰਨਾ ਨਹੀਂ ਚਾਹੁੰਦੇ, ਹੈ ਨਾ? ਸੋ ਜ਼ਿਆਦਾਤਰ ਲੋਕ ਹੁੰਦੇ ਆ ਜੋ ਆਪਣੀ ਮਨ ਦੇ ਵਿੱਚ ਉਹ ਚੀਜ਼ ਬਿਠਾ ਲੈਂਦੇ ਨੇ ਕਿ ਮੈਂ ਵੱਡੇ ਤੋਂ ਵੱਡਾ ਸੁਪਨਾ ਪੂਰਾ ਕਰਨਾ ਹੈ, ਔਰ ਕਈ ਲੋਕੀ ਇੱਦਾਂ ਦੀ ਆਪਣੀ ਮਾਈਂਡ ਸੈਟ ਕਰ ਲੈਂਦੇ ਨੇ ਕਿ ਮੇਰੇ ਤੋਂ ਤਾਂ ਕੁਝ ਵੀ ਹੋਣਾ ਨਹੀਂ, ਹੈ ਨਾ? ਤਾਂ ਇੱਦਾਂ ਨਹੀਂ ਹੁੰਦਾ ਕਦੇ ਵੀ, ਹੁੰਦਾ ਸਾਰਾ ਕੁਝ ਹੈ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਸਵਾਗਤ ਕਰਦੀ ਹਾਂ ਜੀ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਣੀ ਜ਼ਿੰਦਗੀ ਵੱਲ ਦੇਖੋ, ਜਿੱਦਾਂ ਦੀ ਜ਼ਿੰਦਗੀ ਤੁਸੀਂ ਜੀ ਰਹੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਜੋ ਵੀ ਰੂਟੀਨ ਹੈ, ਤੁਸੀਂ ਜੋ ਵੀ ਕੰਮਕਾਰ ਕਰਦੇ ਹੋ, ਤੁਸੀਂ ਜਿੰਨਾ ਵੀ ਪੈਸਾ ਕਮਾਉਂਦੇ ਹੋ, ਤੁਸੀਂ ਜਿੱਦਾਂ ਦੇ ਵੀ ਘਰ 'ਚ ਰਹਿੰਦੇ ਹੋ, ਤੁਸੀਂ ਜਿੱਦਾਂ ਦੀ ਵੀ ਗੱਡੀ ਚਲਾਉਂਦੇ ਹੋ, ਸਾਰੀ ਇੱਕ ਚੀਜ਼ ਨੂੰ, ਕੱਲੀ ਕੱਲੀ ਚੀਜ਼ ਨੂੰ ਪੂਰੀ ਤਰ੍ਹਾਂ ਡਿਟੇਲ ਦੇ ਵਿੱਚ ਸੋਚੋ ਕਿ ਅੱਜ ਦੇ ਟਾਈਮ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਕੋਲ ਕੀ ਹੈ। ਤੁਸੀਂ ਜਿੱਦਾਂ ਦਾ ਲਾਈਫ ਸਟਾਈਲ ਚਾਹੁੰਦੇ ਹੋ, ਕਿ ਉਹ ਲਾਈਫ ਸਟਾਈਲ ਤੁਹਾਡੇ ਕੋਲ ਹੈ, ਕਿ ਤੁਹਾਡਾ ਉਹ ਕੁਆਲਿਟੀ ਆਫ ਲਾਈਫ ਤੁਹਾਡੀ ਕਿੱਦਾਂ ਦੀ ਹੈ। ਹੁਣ ਸਿਰਫ 2 ਕੁ ਮਿੰਟ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਪਰਫੈਕਟ ਵਰਜ਼ਨ ਨੂੰ ਆਪਣੇ ਦਿਮਾਗ ਦੇ ਵਿੱਚ, ਆਪਣੇ ਮਾਈਂਡ ਦੇ ਵਿੱਚ ਇਮੇਜਿਨ ਕਰਕੇ ਦੇਖੋ, ਜਿਹੜਾ ਉਹ ਪਰਫੈਕਟ ਜ਼ਿੰਦਗੀ ਜੀ ਰਿਹਾ ਹੈ। ਮਹਿੰਗੀਆਂ ਮਹਿੰਗੀਆਂ ਗੱਡੀਆਂ, ਵੱਡੇ ਵੱਡੇ ਘਰ, ਬਹੁਤ ਸਾਰਾ ਪੈਸਾ, ਘੁੰਮਣ ਫਿਰਨ ਦੀ ਪੂਰੀ ਆਜ਼ਾਦੀ, ਉਹ ਪਰਫੈਕਟ ਆਈਡੀਅਲ ਜ਼ਿੰਦਗੀ ਜਿਹੜੀ ਕਿ ਤੁਸੀਂ ਜੀਣਾ ਚਾਹੁੰਦੇ ਹੋ, ਜਿਹਦੇ ਲਈ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਹੀ ਇੱਕ ਕ੍ਰੇਵਿੰਗ ਹੁੰਦੀ ਹੈ, ਉਹ ਜ਼ਿੰਦਗੀ ਜਿਹੜੀ ਤੁਸੀਂ ਜੀਣਾ ਚਾਹੁੰਦੇ ਹੋ। ਹੁਣ ਸੋਚ ਕੇ ਦੇਖੋ ਕਿ ਜਿਹੜਾ ਤੁਹਾਡਾ ਵਰਜ਼ਨ ਹੈ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰ ਰਿਹਾ, ਉਸਦੀ ਡੇਲੀ ਰੂਟੀਨ ਕੀ ਹੈ। ਉਸਦੀ ਲਾਈਫ ਨੂੰ ਤੁਸੀਂ ਆਪਦੀ ਲਾਈਫ ਦੇ ਨਾਲ ਕੰਪੇਅਰ ਕਰਨਾ ਸ਼ੁਰੂ ਕਰੋ। ਮੈਨੂੰ ਪਤਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਰਹੇ ਹੋਵੋਗੇ, ਜਿਸ ਕਰਕੇ ਕਿ ਤੁਸੀਂ ਆਪਣੇ ਵਰਜਨ ਦੇ ਅਕੋਰਡਿੰਗਲੀ ਨਹੀਂ ਢਲ ਪਾ ਰਹੇ। ਹੋ ਸਕਦਾ ਤੁਹਾਨੂੰ ਕਿਸੇ ਇਨਸਾਨ ਨੇ ਡੀਮੋਟੀਵੇਟ ਕੀਤਾ ਹੋਵੇ, ਜਾਂ ਇਹ ਵੀ ਹੋ ਸਕਦਾ ਕਿ ਕਿਸੇ ਨੈਗੇਟਿਵ ਇਨਸਾਨ ਦੀ ਗੱਲ ਜਾਂ ਕਿਸੇ ਦੀ ਨੈਗੇਟਿਵਿਟੀ ਤੁਹਾਡੇ ਦਿਮਾਗ ਦੇ ਵਿੱਚ ਘਰ ਕਰ ਚੁੱਕੀ ਹੋਵੇ ਔਰ ਤੁਹਾਨੂੰ ਹਮੇਸ਼ਾ ਇਹ ਲੱਗਦਾ ਹੋਵੇ ਕਿ ਨਹੀਂ, ਉਹ ਨਹੀਂ ਕਰ ਸਕਦਾ ਤਾਂ ਮੈਂ ਵੀ ਨਹੀਂ ਕਰ ਸਕਦਾ। ਤੁਸੀਂ ਇਹ ਤਾਂ ਸੋਚਦੇ ਹੋ ਨੈਗੇਟਿਵ ਬੰਦੇ ਬਾਰੇ ਦੇਖ ਕੇ ਵੀ ਉਹ ਨਹੀਂ ਕਰ ਸਕਦਾ ਤਾਂ ਮੈਂ ਵੀ ਨਹੀਂ ਕਰ ਸਕਦਾ, ਬਟ ਤੁਸੀਂ ਪੋਜ਼ਿਟਿਵ ਬੰਦੇ ਬਾਰੇ ਸੋਚ ਕੇ, ਉਹਨੂੰ ਦੇਖ ਕੇ ਇਹ ਕਿਉਂ ਨਹੀਂ ਸੋਚਦੇ ਕਿ ਉਹ ਕਰ ਸਕਦਾ ਤਾਂ ਯੈਸ, ਮੈਂ ਵੀ ਕਰ ਸਕਦਾ, I can do it. ਅਸਲ ਵਿੱਚ ਹੁਣ ਤੁਸੀਂ ਆਪਣੇ ਆਪ ਦੇ ਵਿੱਚ ਹੀ ਬਹੁਤ ਜ਼ਿਆਦਾ ਨੈਗੇਟਿਵ ਹੋ ਚੁੱਕੇ ਹੁੰਦੇ ਹੋ।
ਜਦੋਂ ਤੁਹਾਨੂੰ ਕੋਈ ਨੈਗੇਟਿਵ ਗੱਲਾਂ ਕਹਿ ਦਿੰਦਾ ਹੈ ਜਾਂ ਜਦੋਂ ਤੁਹਾਡੇ ਨਾਲ ਹਰ ਟਾਈਮ ਕੋਈ ਨੈਗੇਟਿਵ ਪਰਸਨ ਬੈਠਾ ਹੁੰਦਾ ਹੈ, ਤਾਂ ਤੁਹਾਡੇ ਮਨ ਦੇ ਅੰਦਰ ਹੀ ਇੱਕ ਨੈਗੇਟਿਵਿਟੀ ਚੱਲਣ ਲੱਗ ਜਾਂਦੀ ਹੈ। ਤੁਸੀਂ ਕੀ ਆਪਣੇ ਆਪ 'ਚ ਹੀ ਅਸਲ 'ਚ ਤੁਹਾਡੇ 'ਚ ਬਿਲੀਵ ਨਹੀਂ ਰਹਿੰਦਾ, ਤੁਸੀਂ ਖੁਦ ਦੇ ਉੱਤੇ ਹੀ ਵਿਸ਼ਵਾਸ ਨਹੀਂ ਕਰ ਸਕਦੇ। ਮਤਲਬ ਜਿਹੜਾ ਤੁਹਾਡਾ ਆਤਮ ਵਿਸ਼ਵਾਸ ਹੁੰਦਾ ਹੈ ਨਾ, ਤੁਸੀਂ ਉਹਨੂੰ ਹੀ ਬਿਲਕੁਲ ਹੀ ਖਤਮ ਕਰ ਦਿੰਦੇ ਹੋ। ਤੇ ਕੀ ਹੁੰਦਾ ਕਿ ਤੁਹਾਡਾ ਜਿਹੜਾ ਮਨ ਹੁੰਦਾ, ਤੁਹਾਡਾ ਇੱਕ ਮਾਈਂਡ ਸੈਟ ਹੋ ਜਾਂਦਾ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰ ਸਕਦਾ। ਤਾਂ ਜਿਹੜਾ ਤੁਹਾਡਾ ਮਾਈਂਡ ਸੈਟ ਹੁੰਦਾ ਨਾ, ਉਹ ਤੁਹਾਨੂੰ ਅੱਗੇ ਸਟੈਪ ਚੱਕਣ ਹੀ ਨਹੀਂ ਦਿੰਦਾ, ਉਹ ਤੁਹਾਨੂੰ ਸਟੈਪ ਫਾਰਵਰਡ ਕਦੇ ਵੀ ਨਹੀਂ ਹੋਣ ਦਿੰਦਾ, ਠੀਕ ਹੈ। ਔਰ ਇੱਕ ਗੱਲ ਜਿਹੜੀ ਕਿ ਸਭ ਤੋਂ ਵੱਡੀ ਹੈ ਕਿ ਅਕਸਰ ਆਪਾਂ ਆਪਣੇ ਵਿੱਚ ਜਦੋਂ ਆਪਾਂ ਕੁਝ ਨਵਾਂ ਕਰਨਾ ਹੁੰਦਾ ਹੈ, ਆਪਣੇ ਵਿੱਚ ਇੱਕ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਕਿ ਮੈਂ ਉਹ ਕੰਮ ਕਰਨ ਲੱਗਿਆ ਜਾਂ ਮੈਂ ਆਹ ਕੰਮ ਕਰਨ ਲੱਗਿਆ, ਕੁਝ ਵੀ ਹੈ ਨਾ, ਆਪਣੇ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਆਪਣੇ ਕਲੋਜ਼ ਜਿਹੜੇ ਪਰਸਨ ਹੁੰਦੇ ਨੇ ਜਾਂ ਆਪਣਾ ਫਰੈਂਡ ਸਰਕਲ ਹੁੰਦਾ ਹੈ, ਆਪਾਂ ਉਹਨਾਂ ਨਾਲ ਗੱਲਬਾਤ ਆਪਣੀ ਸਾਰੀ ਸ਼ੇਅਰ ਕਰ ਲੈਂਦੇ ਹਾਂ। ਬਟ ਐਕਚੁਅਲ 'ਚ ਕੀ ਹੁੰਦਾ ਕਿ ਜਦੋਂ ਤੁਸੀਂ ਆਪਣੀ ਐਕਸਾਈਟਮੈਂਟ ਵਿੱਚ ਉਹਨਾਂ ਨਾਲ ਸਾਰੀ ਗੱਲ ਕਰ ਲੈਂਦੇ ਹੋ ਨਾ, ਤਾਂ ਉਹ ਬਾਹਰੋਂ ਬਾਹਰੋਂ ਤਾਂ ਤੁਹਾਨੂੰ ਕਹਿਣਗੇ ਕਿ ਹਾਂ ਕਰੋ, ਕਰ ਤੂੰ ਆਹ ਕੰਮ ਕਰ, ਮੇਰੇ ਵੱਲੋਂ ਤੈਨੂੰ ਫੁੱਲ ਸਪੋਰਟ ਹੈ, ਤੂੰ ਕਰ ਆਹ ਕੰਮ, ਹਾਂ ਮੈਂ ਤੇਰੇ ਨਾਲ ਆ, ਇਹ ਹੈ ਉਹ, ਚੱਕ ਦੇ ਫੱਟੇ। ਕਈ ਲੋਕ ਕਹਿੰਦੇ ਨੇ ਨਾ, ਚੱਕ ਦੇ ਫੱਟੇ, ਮਿੱਤਰਾਂ ਦੀ ਫੁੱਲ ਸਪੋਰਟ ਹੈ, ਇਹ ਹੈ ਉਹ ਹੈ। ਐਕਚੁਅਲ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ, ਕਿਉਂਕਿ ਦਿਲੋਂ ਸਾਰੇ ਹੀ ਤੁਹਾਡੇ ਪ੍ਰਤੀ ਜੈਲਸ ਫੀਲ ਕਰਦੇ ਨੇ। ਕਦੀ ਕੋਈ ਇਨਸਾਨ ਨਹੀਂ ਚਾਹੁੰਦਾ ਕਿ ਕੋਈ ਦੂਸਰਾ ਬੰਦਾ ਮੇਰੇ ਤੋਂ ਜ਼ਿਆਦਾ ਉੱਪਰ ਉੱਠੇ। ਦੇਖੋ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨੈਗੇਟਿਵ ਇਨਸਾਨ ਹੈਗਾ ਨਾ, ਤਾਂ ਉਹਦੀ ਨੈਗੇਟਿਵ ਐਨਰਜੀਜ਼ ਤੁਹਾਡੇ ਅੰਦਰ ਆਣੀਆਂ ਹੀ ਆਣੀਆਂ ਨੇ। ਜਦੋਂ ਤੁਸੀਂ ਉਹਦੇ ਨਾਲ ਆਪਣੀ ਕੋਈ ਵੀ ਗੱਲ ਕਰਦੇ ਹੋ ਕਿ ਮੈਂ ਆਹ ਕਰਨਾ, ਮੈਨੇ ਉਹ ਕਰਨਾ ਹੈ, ਉਹਦੇ ਮਨ ਦੇ ਅੰਦਰ ਜਿਹੜੀ ਜੈਲਸੀ ਹੁੰਦੀ ਹੈ ਨਾ, ਉਹ ਤੁਹਾਡੇ ਅੰਦਰ ਨੈਗੇਟਿਵ ਫ੍ਰੀਕੁਐਂਸੀ ਉਜਾਗਰ ਹੋਣੀ ਹੀ ਹੋਣੀ ਹੈ। ਆਪਾਂ ਅਕਸਰ ਪੰਜਾਬੀ ਵਿੱਚ ਕਹਿ ਦਿੰਦੇ ਆ ਨਾ, ਹਾਏ ਨਜ਼ਰ ਲੱਗ ਗਈ, ਨਜ਼ਰ ਲੱਗ ਗਈ। ਐਕਚੁਅਲ 'ਚ ਇਹ ਨਜ਼ਰ ਵਜ਼ਰ ਨਹੀਂ ਹੁੰਦੀ, ਇਹ ਸਿਰਫ ਨੈਗੇਟਿਵਿਟੀ ਹੁੰਦੀ ਹੈ ਜਿਹੜੀ ਤੁਸੀਂ ਦੂਸਰੇ ਇਨਸਾਨਾਂ ਦੇ ਨਾਲ ਆਪਣੀਆਂ ਗੱਲਾਂ ਦਿਲ ਦੀਆਂ ਫਰੋਲ ਕੇ ਖੁਦ ਉਹਨਾਂ ਤੋਂ, ਐਂ ਲਾ ਲਓ ਵੀ ਉਹਨਾਂ ਤੋਂ ਤੁਸੀਂ ਜਵਾਬੀ ਕਾਰਵਾਈ ਦੇ ਵਿੱਚ ਤੁਸੀਂ ਉਹਨਾਂ ਤੋਂ ਨੈਗੇਟਿਵ ਫ੍ਰੀਕੁਐਂਸੀ ਲੈਂਦੇ ਹੋ, ਨੈਗੇਟਿਵਿਟੀ ਲੈਂਦੇ ਹੋ, ਜਿਹਨੂੰ ਆਪਾਂ ਪੰਜਾਬੀ 'ਚ ਨਾਮ ਦੇ ਦਿੰਦੇ ਹਾਂ ਨਜ਼ਰ ਦਾ। ਦੇਖੋ, ਮੇਰੀ ਗੱਲ ਨੂੰ ਸਮਝੋ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰ ਰਹੇ ਹੋ ਨਾ, ਉਹਨੂੰ ਚੁੱਪਚਾਪ ਹੋ ਕੇ ਕਰੋ, ਠੀਕ ਹੈ। ਜਦੋਂ ਤੱਕ ਤੁਹਾਡਾ ਕੰਮ ਪੂਰਾ ਡਨ ਨਹੀਂ ਹੋ ਜਾਂਦਾ, ਉਦੋਂ ਤੱਕ ਭੁੱਲ ਕੇ ਵੀ ਕਿਸੇ ਦੇ ਨਾਲ ਵੀ ਤੁਸੀਂ ਆਪਣੀ ਜਿਹੜੀ ਗੱਲਬਾਤ ਹੈ ਉਹਨੂੰ ਸ਼ੇਅਰ ਨਾ ਕਰੋ, ਠੀਕ ਹੈ। ਕਿਉਂਕਿ ਜਦੋਂ ਤੱਕ ਆਪਣਾ ਕੰਮ ਨਹੀਂ ਡਨ ਹੁੰਦਾ, ਆਪਾਂ ਸਾਰਿਆਂ ਨਾਲ ਡਿਸਕਸ ਕਰਨ ਲੱਗ ਜਾਂਦੇ ਹਾਂ, ਤਾਂ ਉਹ ਕੰਮ ਨੂੰ ਨੈਗੇਟਿਵ ਐਨਰਜੀਜ਼ ਘੇਰ ਲੈਂਦੀਆਂ ਨੇ ਤੇ ਆਪਣਾ ਉਹ ਕੰਮ ਹੈ ਜਿਹੜਾ ਬਣਦਾ ਬਣਦਾ ਵਿਗੜ ਜਾਂਦਾ ਹੈ। ਜਿਹੜਾ ਆਪਾਂ ਕਹਿੰਦੇ ਹਾਂ ਕਿ ਪਤਾ ਨਹੀਂ ਕੀ ਹੋ ਗਿਆ, ਆਪਣਾ ਕੰਮ ਕਿਉਂ ਵਿਗੜ ਗਿਆ, ਉਹ ਅਸਲ ਵਿੱਚ ਆਪਣਾ ਕੰਮ ਇਹੀ ਗੱਲਾਂ ਕਰਕੇ ਵਿਗੜਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਲਾਈਫ ਨੂੰ ਨਾ ਇੱਕਦਮ ਪ੍ਰਾਈਵੇਟ ਰੱਖਣਾ ਸਿੱਖੋ। ਜਦ ਤੱਕ ਤੁਸੀਂ ਆਪਣੀ ਲਾਈਫ ਨੂੰ ਪ੍ਰਾਈਵੇਟ ਨਹੀਂ ਰੱਖਣਾ ਸਿੱਖ ਸਕਦੇ, ਉਦੋਂ ਤੱਕ ਤੁਸੀਂ ਜ਼ਿੰਦਗੀ 'ਚ ਕਦੇ ਵੀ ਅੱਗੇ ਨਹੀਂ ਵੱਧ ਸਕਦੇ। ਦੂਸਰੀ ਗੱਲ ਇਹ ਹੈ ਕਿ ਤੁਸੀਂ ਆਪਦਾ ਮੂੰਹ ਬੰਦ ਰੱਖਣਾ ਸਿੱਖ ਲਓ। ਜਦ ਤੱਕ ਕਿ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ, ਪੂਰ ਨਹੀਂ ਚੜ੍ਹਦਾ, ਆਪਦੇ ਮੂੰਹ ਨੂੰ ਬੰਦ ਰੱਖਣਾ ਸਿੱਖ ਲਓ, ਕਿਉਂਕਿ ਜਿਸ ਦਿਨ ਤੁਸੀਂ ਆਪਣੇ ਮੂੰਹ ਨੂੰ ਬੰਦ ਰੱਖਣਾ ਸਿੱਖ ਲਿਆ ਨਾ, ਤਾਂ ਸਮਝੋ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਪ੍ਰਾਈਵੇਸੀ ਵਿੱਚ ਆਪਦੇ ਆਪ ਹੀ ਚਲੀ ਗਈ। ਦੇਖੋ, ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇੰਪਲੀਮੈਂਟ ਕਰ ਲਿਆ ਨਾ, ਤਾਂ ਮੈਂ ਗਾਰੰਟੀ ਕਰਦੀ ਹਾਂ ਕਿ ਤੁਹਾਨੂੰ ਜ਼ਿੰਦਗੀ ਵਿੱਚ ਇੰਪਰੂਵ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਦੇਖੋ, ਜੇ ਤੁਸੀਂ ਮਾੜਾ ਸੋਚੋਗੇ ਤਾਂ ਤੁਹਾਡੇ ਨਾਲ ਮਾੜਾ ਹੀ ਹੋਊਗਾ, ਠੀਕ ਹੈ। ਜੇ ਤੁਸੀਂ ਚੰਗੇ ਵਿਚਾਰ ਰੱਖਦੇ ਹੋ ਆਪਣੇ ਦਿਮਾਗ ਦੇ ਵਿੱਚ, ਤਾਂ ਤੁਹਾਡੇ ਨਾਲ ਸਾਰਾ ਕੁਝ ਚੰਗਾ ਹੀ ਹੋਊਗਾ। ਜੇ ਤੁਸੀਂ ਮਾੜੇ ਵਿਚਾਰ ਰੱਖਦੇ ਹੋ ਤਾਂ ਤੁਹਾਡੇ ਨਾਲ ਸਾਰਾ ਕੁਝ ਮਾੜਾ ਹੀ ਹੋਊਗਾ। ਸਭ ਤੋਂ ਪਹਿਲੀ ਗੱਲ ਹੈ ਕਿ ਨੈਗੇਟਿਵ ਬੰਦਿਆਂ ਨੂੰ ਤੁਸੀਂ ਆਪਦੀ ਸੰਗਤ ਚੋਂ ਬਿਲਕੁਲ ਹੀ ਬਾਹਰ ਕਰ ਦਿਓ। ਜੇਕਰ ਕਿਸੇ ਕਾਰਨ ਕਰਕੇ ਨਹੀਂ ਵੀ ਬਾਹਰ ਕਰ ਸਕਦੇ, ਤਾਂ ਉਹਨਾਂ ਨਾਲ ਆਪਣੇ ਮਨ ਦੀ ਗੱਲ ਕਰਨੀ ਬੰਦ ਕਰ ਦਿਓ, ਠੀਕ ਹੈ। ਔਰ ਜੇ ਤੁਸੀਂ ਇਹ ਚੀਜ਼ਾਂ ਕਰ ਲੈਂਦੇ ਹੋ ਨਾ, ਤਾਂ ਤੁਹਾਡੀ ਲਾਈਫ ਦੇ ਵਿੱਚ ਸਕਸੈਸਮੈਂਟ ਹੈ ਜਿਹੜੀ, ਉਹ ਜਮੀ ਪੱਕੀ ਹੈ, ਠੀਕ ਹੈ। ਹੁਣ ਸਭ ਤੋਂ ਵੱਡੀ ਗੱਲ ਕੀ ਹੈ, ਅੱਜ ਦਾ ਜਿਹੜਾ ਦੌਰ ਹੈ ਨਾ, ਇਹ ਮੀਡੀਆ ਦਾ ਦੌਰ ਹੈ। ਸੋ ਆਪਾਂ ਕੀ ਕਰਦੇ ਹਾਂ, ਜਦੋਂ ਵੀ ਆਪਾਂ ਫ੍ਰੀ ਹੁੰਨੇ ਆ, ਸੋਸ਼ਲ ਮੀਡੀਆ ਖੋਲ ਲੈਂਦੇ ਆ, ਕੁਛ ਵੀ ਕੋਈ ਵੀ ਐਪ ਆਪਾਂ ਖੋਲ ਲੈਂਦੇ ਆ, ਦਬਾ ਦਬ ਸਕਰੋਲਿੰਗ ਤੇ ਸਕਰੋਲਿੰਗ ਕਰਦੇ ਰਹਿੰਦੇ ਆ। ਜੇ ਉਹੀ ਟਾਈਮ ਨੂੰ ਤੁਸੀਂ ਕਿਸੇ ਚੰਗੀ ਆਈਡੀਆਜ਼ ਵੱਲ ਉਸ ਟਾਈਮ ਨੂੰ ਆਪਣੇ ਨੂੰ ਕਰੋ ਤੁਸੀਂ, ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਉਹ ਜ਼ਿਆਦਾ ਬੈਟਰ ਹੈ। ਮਤਲਬ ਤੁਸੀਂ ਕੋਈ ਐਕਟੀਵਿਟੀ ਇਸ ਤਰ੍ਹਾਂ ਦੀ ਕਰੋ ਜਿਹੜੀ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਝ ਅਚੀਵ ਕਰਵਾਵੇ, ਹੈ ਨਾ। ਸਕਰੋਲਿੰਗ ਕਰ ਕਰਕੇ ਆਪਾਂ ਨੂੰ ਕੁਝ ਨਹੀਂ ਮਿਲਦਾ, ਆਪਾਂ ਸਿਰਫ ਆਪਣਾ ਟਾਈਮ ਵੇਸਟ ਕਰਦੇ ਹਾਂ। ਦੇਖੋ, ਮਾੜਾ ਸੋਚੋਗੇ ਤਾਂ ਮਾੜਾ ਹੋਊਗਾ, ਚੰਗਾ ਸੋਚੋਗੇ ਤਾਂ ਚੰਗਾ ਹੋਊਗਾ। ਧੰਨਵਾਦ ਦੋਸਤੋ, ਜਲਦੀ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਟੌਪਿਕ ਦੇ ਉੱਤੇ।